ਜੂਨ 1984 ਦਾ ਜੋ ਕੱਲੂਕਾਰਾ ਸਿੱਖ ਪੰਥ ਤੇ ਵਿਤਿਆਸ ਅੱਜ ਤਕਰੀਬਨ 41 ਸਾਲ ਹੋ ਗਏ ਉਹ ਦਰਦ ਹੰਡਾਉਂਦਿਆਂ ਨੂੰ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਮਹਾਨ ਸ਼ਹੀਦਾਂ ਨੂੰ ਸਰਦਾਰਨੀ ਦਿੱਤੀ ਗਈ ਹੈ ਕਿਸ ਤਰ੍ਹਾਂ ਨਿਰਦੋਸ਼ ਬੱਚੇ ਮਾਤਾਵਾਂ ਬਜ਼ੁਰਗਾਂ ਨੇ ਇਥੇ ਸ਼ਹਾਦਤਾਂ ਪਾਈਆਂ ਕੌਮ ਦੇ ਮਹਾਨ ਜੋਧੇ ਵੀ ਇਥੇ ਸ਼ਹਾਦਤਾਂ ਪਾ ਗਏ ਅੱਜ ਵੀ ਸਾਨੂੰ ਇਨਸਾਫ ਨਹੀਂ ਮਿਲਿਆ ਕਿਸ ਤਰ੍ਹਾਂ ਸਾਰਾ ਅਕਾਲ ਤਖਤ ਸਾਹਿਬ ਜੀ ਖੰਡਰ ਦੇ ਰੂਪ ਦੇ ਵਿੱਚ ਹੋ ਗਿਆ ਸੀਗਾ ਉਹ ਸ੍ਰੀ ਅਕਾਲ ਤਖਤ ਸਾਹਿਬ ਜਿੱਥੇ ਸਾਰੀ ਕਾਇਨਾਤ ਆ ਕੇ ਸੀਸ ਨਮੋਦੀ ਹੈ ਨਤਮਸਤਕ ਹੁੰਦੀ ਹੈ ਸਮੁੱਚੇ ਖਾਲਸਾ ਪੰਥ ਨੂੰ ਜਿੱਥੋਂ ਹੁਕਮਨਾਮਾ ਜਾਰੀ ਹੁੰਦਾ ਉਹ ਪੰਥ ਨੂੰ ਟੁਕੜੇ ਟੁਕੜੇ ਕਰਕੇ ਸਾਰੀ ਇਮਾਰਤ ਖੰਡਰ ਰੂਪ ਦੇ ਵਿੱਚ ਬਦਲ ਦਿੱਤੀ ਸੀ ਅੱਜ ਵੀ ਸਿੱਖ ਜਦੋਂ ਉਸ ਦਰਦਨਾਕ ਮੰਜ਼ਰ ਨੂੰ ਯਾਦ ਕਰਦਾ ਹੈ ਤੇ ਅੱਖਾਂ ਨਮ ਹੋ ਜਾਂਦੀਆਂ ਨੇ 사ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਕੈਨੇਡਾ ਦੀ ਧਰਤੀ ਤੋਂ ਅੱਜ ਜੋ ਇਹ ਮਾਡਲ ਕੈਨੇਡਾ ਦੀ ਧਰਤੀ ਤੇ ਦਾਸ ਵੱਲੋਂ ਬਣਾਇਆ ਗਿਆ ਹੈ ਸ੍ਰੀ ਅਕਾਲ ਤਖਤ ਸਾਹਿਬ ਜੂਰ 1984 ਦਾ ਜੋ ਕੱਲੂਕਾਰਾ ਸਿੱਖ ਪੰਥ ਤੇ ਵਿਤਿਆਸ ਅੱਜ ਤਕਰੀਬਨ 41 ਸਾਲ ਹੋ ਗਏ ਉਹ ਦਰਦ ਹੰਡਾਉਂਦਿਆਂ ਨੂੰ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਉਸ ਦਰਦ ਨੂੰ ਬਿਆਨ ਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਡਿਟੇਲ ਮਾਡਲ ਜੋ ਕਿ 7 ਫੁੱਟ ਹਾਈਟ ਦਾ ਅਤੇ ਫਾਈਬਰ ਸੋਲਿਡ वुਡ ਤੇ ਐਮ ਡੀ ਐਫ ਦੀ ਮਦਦ ਨਾਲ ਤਿਆਰ ਕਰਕੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਕਿਸ ਤਰ੍ਹਾਂ ਨਿਰਦੋਸ਼ ਬੱਚੇ ਮਤਾਵਾ ਬਜ਼ੁਰਗਾਂ ਨੇ ਇੱਥੇ ਸ਼ਹਾਦਤਾਂ ਪਾਈਆਂ ਕੌਮ ਦੇ ਮਹਾਨ ਜੋਧੇ ਵੀ ਇੱਥੇ ਸ਼ਹਾਦਤਾਂ ਪਾ ਗਏ ਅੱਜ ਵੀ ਸਾਨੂੰ ਇਨਸਾਫ ਨਹੀਂ ਮਿਲਿਆ ਕਿਸ ਤਰ੍ਹਾਂ ਸਾਰਾ ਅਕਾਲ ਤਖਤ ਸਾਹਿਬ ਜੀ ਖੰਡਰ ਦੇ ਰੂਪ ਦੇ ਵਿੱਚ ਹੋ ਗਿਆ ਸੀਗਾ ਉਹ ਸ੍ਰੀ ਅਕਾਲ ਤਖਤ ਸਾਹਿਬ ਜਿੱਥੇ ਸਾਰੀ ਕਾਇਨਾਤ ਆ ਕੇ ਸੀਸ ਨਮੋਦੀ ਹੈ ਨਤਮਸਤਕ ਹੁੰਦੀ ਹੈ ਸਮੁੱਚੇ ਖਾਲਸਾ ਪੰਥ ਨੂੰ ਜਿੱਥੋਂ ਹੁਕਮਨਾਮਾ ਜਾਰੀ ਹੁੰਦਾ ਉਹ ਪੰਥ ਨੂੰ ਟੁਕੜੇ ਟੁਕੜੇ ਕਰਕੇ ਸਾਰੀ ਇਮਾਰਤ ਖੰਡਰ ਰੂਪ ਦੇ ਵਿੱਚ ਬਦਲ ਦਿੱਤੀ ਸੀ ਅੱਜ ਵੀ ਸਿੱਖ ਜਦੋਂ ਉਸ ਦਰਦਨਾਕ ਮੰਜ਼ਰ ਨੂੰ ਯਾਦ ਕਰਦਾ ਹੈ ਤੇ ਅੱਖਾਂ ਨਮ ਹੋ ਜਾਂਦੀਆਂ ਨੇ ਸੋ ਦਾਸ ਕੈਨੇਡਾ ਦੀ ਧਰਤੀ ਤੇ ਮਾਡਲ ਬਣਾ ਕੇ ਮਹਾਨ ਸ਼ਾਹਤਾ ਨੂੰ ਜਿੱਥੇ ਸ਼ਰਧਾਂਜਲੀ ਦਿੰਦਾ ਹੈ ਅਤੇ ਦੇਸ਼ ਦੇਤੀਆਂ ਸੰਗਤਾਂ ਦੇ ਚੱਲਣਾ ਚਾਹੀਏ ਬੇਨਤੀ ਕਰਦਾ ਹੈ ਕਿ ਆਓ ਸਾਰੇ ਇੱਕ ਨਿਸ਼ਾਨ ਸਾਹਿਬ ਦੇ ਥਲੇ ਇਕੱਤਰ ਹੋ ਕੇ ਗੁਰੂ ਕੇ ਹੁਕਮ ਨੂੰ ਪਛਾਨੀਏ ਤਾਂ ਕਿ ਅਸੀਂ ਬਾਣੇ ਬਾਣੀ ਦੇ ਧਾਰਨੀ ਹੋ ਕੇ ਸਿੱਖ ਕੌਮ ਦੀ ਸੇਵਾ ਕਰ ਸਕੀਏ ਇਹ ਵੀ ਮੈਂ ਗੁਰੂ ਅਰਜਨਦਾਸ ਪਾਤਸ਼ਾਹ ਦੇ ਚਰਨਾਂ ਚ ਅਰਦਾਸ ਕਰਦਾ ਕਿ ਔਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਧਰਮ ਤੇ ਕਿਸੇ ਜਾਤ ਪਾਤ ਤੇ ਕਿਸੇ ਕੌਮ ਤੇ ਇਸ ਤਰ੍ਹਾਂ ਦਾ ਪਾਣਾ ਨਾ ਵਾਪਰੇ ਸਰਬੱਤ ਦਾ ਭਲਾ ਮੰਗਣ ਵਾਲਾ ਖਾਲਸਾ ਅੱਜ ਫੇਰ ਗੁਰੂ ਆਮਰਦਾਸ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਹੈ। ਦਾਸ ਇਹ ਦੱਸ ਦਵੇ ਕਿ ਇਸ ਤੋਂ ਇਲਾਵਾ ਵੀ ਦਾਸ ਵੱਲੋਂ ਦਸਾਂ ਪਾਸ਼ੇ ਇਹਦੇ ਜਨਮਸਥਾਨ ਪੰਜ ਤਖਤ ਸਹਿਬਾਨਾਂ ਦੇ ਮਾਡਲ ਪਾਕਿਸਤਾਨ ਦੇ ਵੀ ਹੋਰ ਅਨੇਕਾਂ ਗੁਰਤਮਾਂ ਦੇ ਮਾਡਲ ਦਾਸ ਵੱਲੋਂ ਬਣਾਏ ਗਏ ਜੋ ਕਿ ਵਕ-ਵਕ ਮੁਲਕਾਂ ਤੇ ਅਲੱਗ-ਅਲੱਗ ਕੱਟਰੀਆਂ ਦੇ ਵਿੱਚ ਨਗਰ ਕੀਰਤਨਾ 'ਚ ਅਜਾਇਬ ਕਰਾਂ ਸੋ ਸੋਭਿਤ ਨੇ। ਸੋ ਦਾਸ ਦਾ ਇਹੀ ਯਤਨ ਹੁੰਦਾ ਕਿ ਆਪਣੇ ਕਲਾ ਦੇ ਰਾਹੀਂ ਦੇਸ਼ ਕੌਮ ਦੀ ਸੇਵਾ ਕਰ ਸਕੀਏ ਇਸੇ ਤਰ੍ਹਾਂ ਦੇ ਮਾਡਲ ਬਣਾ ਕੇ ਕੌਮ ਨੂੰ ਸਮਰਪਿਤ ਕਰਦੇ ਰਹੀਏ ਇਹ ਹੀ ਚਰਨਾਚ ਅਰਦਾਸ ਹੈ